ਸ਼ੇਅਰ ਕਰਕੇ ਆਵੇ ਦੋ ਸੌ ਰੁਪਏ 'ਚ ਜਿਹੜੀ ਮਰਜ਼ੀ।
ਹਾਂ ਜੇ
ਨਿੱਕਰ ਵੀ ਦੋ ਸੌ ਰੁਪਏ ਆ, ਟੀ-ਸ਼ਰਟ ਵੀ ਦੋ ਸੌ ਰੁਪਏ, ਸ਼ਰਟ ਵੀ ਦੋ ਸੌ ਰੁਪਏ।
ਤਾਂ ਸਹੀ ਹੈ।
ਚਰਸੀ ਗੇਟ, ਸਰਾਫਾ ਬਾਜ਼ਾਰ, ਨਕੋਦਰ, top shop, double nine double eight one five zero three four eight, double nine double eight one five zero three four eight.
ਦੁਕਾਨ ਦਾ ਨਾਂ, phone number ਹੌਲੀ ਹੌਲੀ ਦੱਸੋ, ਇਦਾਂ ਪਤਾ ਨਹੀਂ।
ਨਿੱਕਰਾਂ ਨਿੱਕਰ ਆਈ ਦੋ ਸੌ ਰੁਪਏ, ਦੋ ਸੌ ਰੁਪਏ ਜਿੰਨੀ ਮਰਜ਼ੀ, ਦੋ ਸੌ ਰੁਪਏ।
ਨਿੱਕਰਾਂ, ਵਾਹ ਜੀ ਵਾਹ, ਵਾਹ ਜੀ ਵਾਹ, ਦੋ ਸੌ ਰੁਪਈਆ
ਕੁਆਲਿਟੀ ਹੋਊਗੀ ਜੀ, ਕੁਆਲਿਟੀ ਕੁਆਲਿਟੀ ਪੂਰੀ ਹੋਊਗੀ।
ਪੂਰੀ ਬਿਲਕੁਲ।
ਕੁਆਲਿਟੀ, ਕੱਪੜਾ ਬਹੁਤ ਵਧੀਆ ਹੋਊਗਾ, ਕੋਟਨ ਚ ਆ, ਡਰਾਈ ਫਿਟ ਚ ਆ, ਕੱਪੜਾ ਸਾਰਾ ਵਧੀਆ ਹੋਊਗਾ ਦੋ ਸੌ ਰੁਪਏ ਚ।
ਕੱਪੜਾ ਕੱਪੜਾ ਬਹੁਤ ਵਧੀਆ।
ਇਹ ਜਿੱਦਾਂ ਹੁਣ ਕੋਈ ਪੰਜ ਆਈਟਮਾਂ ਲਊ, ਪੰਜ ਛੇ ਆਈਟਮਾਂ ਲਊਗਾ, ਉਹਨੂੰ ਇੱਕ ਨਾਲ ਗਿਫਟ ਦੇਈ ਜਾਵਾਂਗੇ।
ਕਿੰਨਾ ਹੋ ਪੰਜ ਟੀ-ਸ਼ਰਟਾਂ ਲਾਉਂਗੇ ਤੇ ਇੱਕ ਗਿਫਟ ਹੋਰ ਨਾਲ ਕਰਤਾ ਜੀ, ਜਿਹੜਾ ਵੀਡੀਓ ਏਕਤਾ ਲਹਿਰ ਦੀ ਸ਼ੇਅਰ ਕਰੂਗਾ।
ਮੈਂ ਗੱਲ ਕਲੀਅਰ ਕਰਦਾ, ਇਹ ਸਿਰਫ ਦੁਕਾਨਦਾਰ ਲਈ ਨਹੀਂ ਹੈਗੀ, ਇਹ ਬਸ ਮਤਲਬ ਕਿ ਕਸਟਮਰ ਲਈ ਆ। ਕਸਟਮਰ ਲੈਣ ਆਵੇ, ਚਾਹੇ ਪੰਜ ਦੀਆਂ ਛੇ ਆਈਟਮਾਂ ਲੈ ਜਾਵੇ, ਦੁਕਾਨਦਾਰ ਨਾ ਕੱਢੇ ਆ ਕੇ ਨਾ ਕੋਈ ਦੁਕਾਨਦਾਰ ਆ ਕੇ ਜਿੱਦਾਂ ਪੀਸ ਲੈ ਜਾਵੇ ਨਾ, ਦੁਕਾਨਦਾਰ ਲਈ ਨਹੀਂ।
ਹਾਂ,
ਹਾਫ ਸ਼ਰਟ ਹੈਗੀ ਹੈ ਜੀ, ਇਹ ਵੀ ਦੋ ਸੌ ਰੁਪਏ। ਹਾਫ ਸ਼ਰਟ ਆ ਜੀ, ਹਾਫ ਸ਼ਰਟ ਦੋ ਸੌ ਰੁਪਏ ਜੀ, ਹਾਂਜੀ ਦੋ ਸੌ ਰੁਪਏ।
ਇਹ ਵੀ ਦੋ ਸੌ ਰੁਪਏ। ਹਾਂ, ਵਾਹ ਜੀ ਵਾਹ, ਦੋ ਸੌ ਰੁਪਏ, ਦੋ ਸੌ ਰੁਪਏ, ਵਾਹ ਜੀ ਵਾਹ।
ਆਹ ਕਲਰ ਦੇਖੋ ਸਾਰੇ ਹੈਗੇ ਇਹਦੇ ਵਿੱਚ।
ਆ ਇੱਥੇ ਰੱਖ, ਸੋਹਣੇ ਸੋਹਣੇ ਡਿਜ਼ਾਈਨ।
ਪੈਕਿੰਗ ਨਿਊ ਮਾਲ ਹੋਊਗਾ, ਸਾਈਜ਼ ਲਿਖੇ ਹੋਣਗੇ ਜੀ, ਨਿਊ ਮਾਲ।
ਭਾਜੀ ਕਈ ਵਾਰੀ ਤਾਂ ਕਹਿੰਦੇ ਜੋਤੀ ਚੌਂਕ ਤੋਂ ਮਾਲ ਲਿਆ ਕੇ ਵੇਚਦੇ, ਨਹੀਂ ਹੋਊਗਾ, ਸਾਰੇ ਟੈਗ ਲੱਗੇ ਹੋਣਗੇ ਕੱਲੇ ਕੱਲੇ ਦੇ, ਫਰੈਸ਼ ਟੀ-ਸ਼ਰਟਾਂ
ਨਹੀਂ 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 ਨਹੀਂ, ਸਾਰਾ ਟੈਗ ਲੱਗੇ ਹੋਣਗੇ ਜੀ, ਸਾਰੇ ਟੈਗ ਲੱਗਣ, ਫਰੈਸ਼ ਮਾਲ ਹੋਊਗਾ। ਸਾਈਜ਼ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਹੈ ਜੀ, ਡਬਲ ਟ੍ਰਿਪਲ ਐਕਸਲ ਤੱਕ।
ਐਮ ਐਮ ਤੋਂ ਲੈ ਕੇ।
ਹਾਂਜੀ, ਜਿੱਦਾਂ ਖਾਸ ਕੋਈ ਨੂੰ ਟ੍ਰਿਪਲ ਐਕਸਲ ਚਾਹੀਦੀ ਨਾ, ਉੱਧਰ ਲੱਗੀ ਉਹ ਤੁਹਾਨੂੰ ਦਿਖਾਣਾ ਆਜੋ। ਟ੍ਰਿਪਲ ਐਕਸਲ ਸਾਈਜ਼ ਹੈ, ਵੱਡੇ ਸਾਈਜ਼, ਜਿਹਨੂੰ ਵੱਡੇ ਸਾਈਜ਼ ਚਾਹੀਦਾ ਉਹ ਵੀ ਦੋ ਸੌ ਰੁਪਏ।
ਆਓ ਜੀ ਆਓ, ਟ੍ਰਿਪਲ ਐਕਸਲ, ਵਾਹ ਜੀ ਵਾਹ। ਆਹ ਸਾਈਜ਼ ਦੇਖੋ, ਆਹ ਸਾਈਜ਼ ਤੇ ਕੈਮਰਾ ਮਾਰੋ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਫੋਰ ਐਕਸਲ, ਟ੍ਰਿਪਲ ਐਕਸਲ ਸਾਰੇ ਸਾਈਜ਼ ਹੈਗੇ ਇਹਦੇ। ਪਜਾਮਾ ਢਾਈ ਸੌ ਰੁਪਏ ਆ, ਬਾਕੀ ਆਈਟਮ ਸਾਰੀ ਦੋ ਸੌ ਰੁਪਏ ਆ।
ਪਜਾਮਾ ਵੀ ਦੇਖ ਲਓ, ਢਾਈ ਸੌ ਰੁਪਏ ਇੱਕ ਪਜਾਮਾ ਜਿਹੜਾ ਇਹ ਵਾਲਾ, ਇਹ ਵਾਲਾ ਢਾਈ ਸੌ ਰੁਪਏ ਦਾ ਆ। ਟੀ-ਸ਼ਰਟ ਬੰਦ ਗਲੇ ਵਾਲੀ ਲੈ ਲਓ, ਖੁੱਲੇ ਗਲੇ ਵਾਲੀ ਲੈ ਲਓ, ਸਿਰਫ ਤੇ ਸਿਰਫ ਦੋ ਸੌ ਰੁਪਏ ਦੀ,
ਟੀ-ਸ਼ਰਟ ਭਾਜੀ ਉਹਦੇ ਲਈ ਜਿਹੜਾ ਸ਼ੇਅਰ ਕਰਕੇ ਆਊ ਦੋ ਸੌ ਰੁਪਏ ਦੀ।
ਦੋ ਸੌ ਰੁਪਏ ਦੀ।
ਹਾਂ, ਜਿਹੜਾ ਸ਼ੇਅਰ ਕਰਕੇ ਆਊ, ਸ਼ੇਅਰ ਉੱਥੋਂ ਫੇਸਬੁੱਕ ਤੋਂ ਉਹਦੇ ਵਿੱਚੋਂ, ਹਾਂ ਪੇਜ ਉੱਥੇ ਹੁੰਦਾ ਏਕਤਾ ਲਹਿਰ ਦਾ, ਉਹਨੂੰ ਸ਼ੇਅਰ ਕਰੋ, ਦੋ ਸੌ ਰੁਪਏ ਲੈ ਜਾਓ।
ਸ਼ੇਅਰ ਕਿੱਦਾਂ ਕਰਨੀ ਆ? ਤੁਹਾਡੇ
ਹਾਂ, ਸ਼ੇਅਰ ਜ਼ਰੂਰ ਕਰਨਾ।
ਸ਼ੇਅਰ ਧਿਆਨ ਦਿਖਾਉਣਗੇ।
ਹਾਂਜੀ, ਸਾਨੂੰ ਦਿਖਾਉਣਾ ਪੈਣਾ, ਮੁੰਡੇ ਲੱਗੇ ਆ, ਮੁੰਡਿਆਂ ਨੂੰ ਦਿਖਾਓ ਸ਼ੇਅਰ, ਦੋ ਸੌ ਲੈ ਜਾਓ।
ਟੌਪ ਸ਼ੌਪ ਨਕੋਦਰ ਤੇ ਲੱਗ ਗਈ ਇੱਕ ਵਾਰ ਫੇਰ ਵੱਡੀ ਸੇਲ। ਟੌਪ ਸ਼ੌਪ ਸਬਜ਼ੀ ਮੰਡੀ ਦੇ ਬਿਲਕੁਲ ਨਾਲ, ਚਰਸੀ ਬਾਜ਼ਾਰ ਨਕੋਦਰ ਦੇ ਵਿੱਚ। ਸੇਲ ਕਿਹੜੀ ਲੱਗੀ ਆ? ਕਿਉਂਕਿ ਟੌਪ ਸ਼ੌਪ ਜਿਹੜਾ ਆ ਕੁਆਲਿਟੀ ਦਾ ਸਮਾਨ ਵੇਚਦਾ ਤੇ ਕੁਆਲਿਟੀ ਦੀ ਸੇਲ ਦਿੰਦਾ। ਬਹੁਤ ਹੀ ਵਧੀਆ ਵਧੀਆ ਸੇਲ ਆ। ਦੇਖੋ, ਮੈਂ ਦਿਖਾ ਦਵਾਂ ਤਸਵੀਰਾਂ ਤੇ ਤੁਹਾਨੂੰ ਆ ਦਿਖਾ ਦਿਆਂ। ਦੇਖੋ ਜੀ, ਟੀ-ਸ਼ਰਟਾਂ, ਟੌਪ ਟੌਪ ਦੀਆਂ ਟੀ-ਸ਼ਰਟਾਂ, ਕੀ ਰੇਟ ਹੋਊਗਾ ਤੁਸੀਂ ਅੰਦਾਜ਼ਾ ਵੀ ਨਹੀਂ ਲਗਾ ਸਕਦੇ। ਇਹ ਪਜਾਮੇ, ਟੀ-ਸ਼ਰਟਾਂ, ਸ਼ਰਟਾਂ, ਬਹੁਤ ਕੁਝ ਇੱਥੇ ਲੱਗਾ ਜੀ। ਇੱਕ ਵੱਡਾ ਧਮਾਕਾ ਨਕੋਦਰ ਸ਼ਹਿਰ ਦੇ ਵਿੱਚ। ਕੋਈ ਤੁਸੀਂ ਜੋ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਦਾਂ ਦੀ ਸੇਲ ਤਾਂ ਅਸੀਂ ਕਦੀ ਮੇਰੇ ਖਿਆਲ ਸੋਚੀ ਵੀ ਨਹੀਂ ਹੋਣੀ, ਦੇਖੀ ਵੀ ਨਹੀਂ ਹੋਣੀ। ਮੈਂ ਮਾਲਕ ਨਾਲ ਗੱਲ ਕਰਾਂਗਾ। ਸਰ, ਸਭ ਤੋਂ ਪਹਿਲੇ ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ।
ਸਵਾਗਤ ਜੀ, ਹਾਂਜੀ welcome ਜੀ ਤੁਹਾਡਾ ਵੀ, ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ।
ਅੱਜ ਫੇਰ ਕਹਿੰਦੇ ਧਮਾਕਾ ਕੋਈ ਕਰਨ ਲੱਗੇ ਹੋ, ਕਰਨ ਲੱਗੇ ਧਮਾਕਾ, ਜਰਾ ਖੁਸ਼ ਹੋ ਕੇ ਗੱਲ ਕਰਿਆ ਕਰੋ ਵੀ।
ਹਾਂਜੀ ਹਾਂਜੀ, ਫੇਰ ਲਾ ਲੱਗੇ ਜੀ ਧਮਾਕਾ। ਹਾਂ ਹਾਂਜੀ ਹਾਂਜੀ, ਹਰ ਸਾਲ ਵਾਂਗੂ ਹਰ ਸਾਲ ਹਰ ਸਾਲ ਦੀ ਜਗ੍ਹਾ ਇਸ ਸਾਲ ਵਧੀਆ, ਮਤਲਬ ਵਧੀਆ ਧਮਾਕਾ ਆਇਆ ਸਾਲ, ਵਧੀਆ ਲਾਣ ਲੱਗੇ।
ਵਧੀਆ।
ਹਾਂਜੀ, ਪਿਛਲੇ ਸਾਲ ਵੀ ਲਾਏ, ਬਹੁਤ ਵਧੀਆ ਰਿਹਾ।
ਪਿਛਲੀ ਸਾਲ ਪਿਛਲੀ ਵਾਰੀ ਰਿਸਪੌਂਸ ਵਧੀਆ ਰਿਹਾ ਤੁਹਾਨੂੰ।
ਹਾਂ, ਰਿਸਪੌਂਸ ਵਧੀਆ ਰਿਹਾ, ਇਸ ਸਾਲ ਵੀ ਵਧੀਆ ਰਹੂਗਾ ਜੀ ਰਿਸਪੌਂਸ।
ਹਾਂ, ਅੱਛਾ, ਉਹ ਇੱਕ ਡਾਇਲੌਗ ਤੁਹਾਡਾ ਬੜਾ ਮਸ਼ਹੂਰ ਹੋਇਆ ਸੀ, ਕਿੱਦਾਂ?
ਹਾਂਜੀ ਹਾਂ, ਜਿਹੜਾ ਲੈ ਗਿਆ ਲੈ ਗਿਆ, ਉਹ ਰਹਿ ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਇੱਕ ਵਾਰ ਫੇਰ ਦੁਬਾਰਾ। ਜਿਹੜਾ ਲੈ ਗਿਆ ਕਹਿੰਦੇ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਕੀ ਆ ਇੱਧਰ ਗਿਫਟ ਵੀ ਦੇਣੇ ਇਹਨਾਂ ਨੇ, ਗਿਫਟ ਵੀ ਨਾਲ ਪਏ ਆ। ਬਹੁਤ ਸਸਤਾ ਆ, ਇੱਕ ਵਾਰੀ ਲੈ ਜਾਓਗੇ ਤੇ ਮੇਰੇ ਖਿਆਲ ਆ ਵੀ ਦੋ ਚਾਰ ਦਿਨਾਂ ਦੇ ਵਿੱਚ ਜਿੰਨੀ ਦੇਰ ਇੱਥੇ ਸਮਾਨ ਹੈਗਾ, ਟੀ-ਸ਼ਰਟਾਂ ਹੈਗੀਆਂ, ਉਨੀ ਦੇਰ ਹੀ ਮਿਲਣਗੀਆਂ। ਭਾਜੀ ਅੱਜ ਕੀ ਲਾ ਰਹੇ ਮੈਂ ਦਿਖਾਓ ਜਰਾ ਟੀ-ਸ਼ਰਟਾਂ।
ਟੀ-ਸ਼ਰਟ ਆਈ ਆ ਵੇਖੋ। ਹਾਂਜੀ, ਸਾਢੇ ਤਿੰਨ ਸੌ ਰੇਂਜ 'ਚ ਜੀ, ਸਾਢੇ ਤਿੰਨ ਸਾਢੇ ਤਿੰਨ ਸੌ।
ਆਏ ਹਾਏ, ਦਿਖਾਓ ਜੀ। ਕਿੰਨੇ ਜੀ? ਸਾਢੇ ਤਿੰਨ ਸੌ ਰੁਪਏ ਦੀ ਇੱਕ ਟੀ-ਸ਼ਰਟ, ਇਹ ਸਾਢੇ ਤਿੰਨ ਸੌ ਦੀ ਟੀ-ਸ਼ਰਟ।
ਹਾਂਜੀ, ਸਾਢੇ ਤਿੰਨ ਸੌ, ਚਾਰ ਸੌ ਇੰਨੀ ਰੇਂਜ 'ਚ। ਹਾਂਜੀ,
ਭਾਜੀ ਇਹ ਥੋੜਾ ਜਿਹਾ ਮਹਿੰਗਾ ਕੰਮ ਆ, ਨਹੀਂ ਵਿਕਣਾ ਇਹ।
ਮਹਿੰਗਾ ਤਿੰਨ ਸੌ ਕਰ ਦਿੰਦੇ, ਹੋਰ ਦੱਸੋ।
ਨਕੋਦਰ ਸ਼ਹਿਰ, ਮੈਂ ਮੇਰੀ ਗੱਲ ਸੁਣ ਵੀਰੇ, ਨਕੋਦਰ ਸ਼ਹਿਰ ਦੇ ਵਿੱਚ ਬਹੁਤ ਪਿਆਰ ਦਿੰਦੇ ਹੋਏ ਆ।
ਤਿੰਨ ਸੌ ਕਰ ਦਿੰਦੇ ਆ। ਹਾਂਜੀ,
ਇਹ ਸਹੀ ਰੇਟ ਦੱਸੋ ਜੀ। ਤਿੰਨ ਸੌ ਤਿੰਨ ਸੌ ਰੁਪਏ ਸ਼ੇਅਰ, ਤਿੰਨ ਸੌ ਰੁਪਏ ਦੀ ਟੀ-ਸ਼ਰਟ ਆ ਜੀ, ਜਿਹੜੀ ਮਰਜ਼ੀ ਲੈ ਲਓ, ਤਿੰਨ ਸੌ ਰੁਪਏ ਦੀ ਟੀ-ਸ਼ਰਟ।
ਤਿੰਨ ਤਿੰਨ ਸੌ ਕਰ ਦਿੰਦੇ ਆ, ਤਿੰਨ ਸੌ ਕਰ ਦਿੰਦੇ।
ਭਾਜੀ ਹੁਣ ਜਿਹੜਾ ਸ਼ੇਅਰ ਕਰਕੇ ਆ ਗਿਆ, ਵੀਡੀਓ ਨੂੰ ਸ਼ੇਅਰ ਵੀ ਕਰੂਗਾ, ਕੀ ਉਹਨੂੰ ਦਿਓਗੇ? ਉਹਨੂੰ
ਟੀ-ਸ਼ਰਟ ਉਹ ਤਿੰਨ ਸੌ ਦੀ ਕਰਤੀ ਆ ਹੁਣ, ਇਹ ਲੈਸ ਹੀ ਹੈ, ਇਹਦੇ ਵਿੱਚ ਪੰਜਾਹ ਰੁਪਏ ਲੈਸ ਕਰਤੇ ਆ।
ਤਿੰਨ ਸੌ ਰੁਪਏ ਦੀ ਕਹਿੰਦੇ ਟੀ-ਸ਼ਰਟ ਆ, ਜਿਹੜੀ ਮਰਜ਼ੀ ਛਾਂਟ ਲਓ, ਅਲੱਗ-ਅਲੱਗ ਡਿਜ਼ਾਈਨ ਲੱਗੇ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੱਗੇ ਆ, ਤਿੰਨ ਸੌ ਰੁਪਏ ਦੀ।
ਸਾਰੀਆਂ ਹੈਗੀਆਂ, ਕਾਲਰ ਵਾਲੀਆਂ ਵੀ ਹੈਗੀਆਂ, ਸਾਰੀਆਂ ਹੈਗੀਆਂ।
ਭਾਜੀ ਸਾਰੀਆਂ ਟੀ-ਸ਼ਰਟਾਂ ਹੈਗੀਆਂ ਤੁਹਾਡੇ ਕੋਲ, ਜਿਹੜਾ ਵੀਡੀਓ Ekta Lehar ਦੀ ਸ਼ੇਅਰ ਕਰਕੇ ਆਊਗਾ ਉਹਨੂੰ ਨਾਲ ਕੀ ਦਿਓਗੇ?
ਟੀ-ਸ਼ਰਟ ਦੇ ਵਿੱਚ ਹੀ ਆਫ, ਟੀ-ਸ਼ਰਟ 'ਚ ਆਫ ਦੇ ਦਿੰਦੇ, ਹੋਰ ਦੱਸੋ ਬਸ ਟੀ-ਸ਼ਰਟ 'ਚ ਆਫ ਦੇ ਦਿੰਦੇ।
ਸੋਚੀ ਜਾਂਦੇ ਭਾਜੀ, ਸੋਚੀ ਦਾ ਥੋੜੀ ਹੁੰਦਾ ਹੈ। ਟੀ-ਸ਼ਰਟ 'ਚ ਆਫ, ਇਹ ਟੀ-ਸ਼ਰਟ ਕਿੰਨੇ ਦੀ?
ਹਾਂਜੀ ਹਾਂਜੀ, ਕਰ ਦਈਏ ਧਮਾਕਾ ਇੱਕ ਵਾਰੀ, ਕਰ ਦਈਏ ਇੱਕ ਵਾਰੀ ਧਮਾਕਾ।
ਇੱਧਰ ਸਾਹਮਣੇ ਦੇਖੋ ਕੈਮਰੇ ਆ, ਕਰ ਦਿਓ ਧਮਾਕਾ ਫੇ।
ਦੋ ਸੌ ਰੁਪਏ ਦੀ ਟੀ-ਸ਼ਰਟ,
ਉਹ ਵਾਹ ਵਾ, ਚੱਕ ਲਓ ਦੋ ਸੌ ਰੁਪਏ 'ਚ, ਦੋ ਸੌ ਰੁਪਏ 'ਚ ਜਿਹੜੀ ਮਰਜ਼ੀ ਟੀ-ਸ਼ਰਟ ਲੈ ਜਾਓ ਦੋ ਸੌ ਰੁਪਏ 'ਚ। ਨਕੋਦਰ ਦੇ ਵਿੱਚ ਨਾ ਹੀ ਕਦੀ ਮਿਲੀ ਆ ਤੇ ਨਾ ਹੀ ਮਿਲਣੀ ਆ ਇਦਾਂ ਦੀ, ਇਦਾਂ ਦੀਆਂ ਟੀ-ਸ਼ਰਟਾਂ।
ਕਾਲਰ ਵਾਲੀ ਵੀ ਆ, ਸ਼ਰਟ ਵੀ ਆ।
ਆਹ ਦੇਖੋ, ਵਾਹ ਜੀ ਵਾਹ, ਇੱਕ ਮਿੰਟ ਜੀ, ਸ਼ਰਟ ਵੀ ਦੇਖਦੇ ਆ। ਆਹ ਟੀ-ਸ਼ਰਟਾਂ ਦੇਖੋ ਜੀ, ਆਹ ਦੇਖੋ ਟੀ-ਸ਼ਰਟ, ਵਾਹ ਜੀ ਵਾਹ, ਦੋ ਸੌ ਰੁਪਏ 'ਚ ਚੱਕ ਲਾ, ਚੱਕ ਲਓ ਜੀ ਦੋ ਸੌ ਰੁਪਏ 'ਚ, ਹਰ ਮਾਲ ਦੋ ਸੌ ਰੁਪਏ 'ਚ। ਆ ਚੱਕ ਦੋ ਸੌ ਰੁਪਏ 'ਚ, ਆਏ ਹਾਏ, ਆਹ ਤਾਂ ਮੈਂ ਲੈ ਜਾਣੀ ਆ ਦੋ ਸੌ ਰੁਪਏ ਦੀ, ਕਿਆ ਹੀ ਬਾਤਾਂ ਆ ਦੋ ਸੌ ਰੁਪਏ ਦੇ ਵਿੱਚ। ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਦੇਣੀ ਆ,
ਹਾਂਜੀ, ਜਿਹੜਾ ਸ਼ੇਅਰ ਕਰਕੇ ਆਊਗਾ।
ਜਿਹੜਾ ਸ਼ੇਅਰ ਕਰਕੇ ਆਊ।
ਹਾਂਜੀ, ਸ਼ੇਅਰ ਕਰਕੇ ਆਵੇ ਦੋ ਸੌ ਰੁਪਏ 'ਚ ਜਿਹੜੀ ਮਰਜ਼ੀ।
ਹਾਂ ਜੇ
ਨਿੱਕਰ ਵੀ ਦੋ ਸੌ ਰੁਪਏ ਆ, ਟੀ-ਸ਼ਰਟ ਵੀ ਦੋ ਸੌ ਰੁਪਏ, ਸ਼ਰਟ ਵੀ ਦੋ ਸੌ ਰੁਪਏ।
ਪਹਿਲਾਂ ਇੱਧਰ ਮੂੰਹ ਇੱਧਰ ਰੱਖੋ, ਆਪਣਾ ਐਡਰੈਸ ਦੱਸਿਓ ਆਪਣਾ ਦੁਕਾਨ ਦਾ, ਸਹੀ ਹੈ,
ਚਰਸੀ ਗੇਟ, ਸਰਾਫਾ ਬਾਜ਼ਾਰ, ਨਕੋਦਰ, top shop, double nine double eight one five zero three four eight, double nine double eight one five zero three four eight.
ਦੁਕਾਨ ਦਾ ਨਾਂ, phone number, ਹੌਲੀ ਹੌਲੀ ਦੱਸੋ, ਇੱਦਾਂ ਪਤਾ ਨਹੀਂ। ਜਿਹੜਾ ਲੈ ਗਿਆ,
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਹਾਂਜੀ, ਆਹ ਦੇਖੋ ਸ਼ਰਟ ਵੀ ਹੈ ਦੋ ਸੌ ਦੋ ਸੌ ਰੁਪਏ ਦੀ।
ਦੋ ਸੌ ਰੁਪਏ ਦੀ ਇੱਕ ਭਾਜੀ, ਇੱਕ ਹੁਣ ਆਵਾਜ਼ ਵਾਹ, ਆਹ ਸ਼ਰਟ ਵੀ ਦੋ ਸੌ ਰੁਪਏ 'ਚ, ਇਹ ਵੀ ਦੋ ਸੌ ਰੁਪਏ 'ਚ, ਵਾਹ ਜੀ ਵਾਹ। ਹੋਰ ਆ ਜਾਓ ਜੀ ਅੱਗੇ, ਆਓ ਜੀ, ਆਓ ਆਓ ਜਾਓ ਇੱਧਰ ਆਓ, ਆਪਾਂ ਦੇਖਦੇ ਹਾਂ।
ਆਹ ਕਲਰ ਵਾਲਾ ਲੱਗਾ ਇੱਧਰ, ਆ
ਆਹ ਦੇਖੋ ਜੀ ਲੱਗਿਆ ਹੋਇਆ ਸਮਾਨ, ਆਹ ਦੇਖੋ ਸ਼ਰਟ, ਪਹਿਲਾਂ ਇੱਧਰ ਮਾਰੋ ਕੈਮਰਾ, ਮੈਂ ਦੇਖਦਾ ਜੀ।
ਦੇਖੋ, ਆਹ ਦੇਖੋ ਜੀ,
ਦੋ ਸੌ ਰੁਪਏ 'ਚ ਚੱਕ, ਇਹ ਵੀ ਦੋ ਸੌ ਰੁਪਏ 'ਚ, ਵਾਹ ਜੀ ਵਾਹ। ਆਹ ਵੀ ਦੋ ਸੌ ਰੁਪਈਆ, ਸਿਰਫ ਦੋ ਸੌ ਰੁਪਈਏ 'ਚ, ਸਿਰਫ ਤੇ ਸਿਰਫ ਦੋ ਸੌ ਰੁਪਈਆ। ਆਹ ਦੇਖੋ ਕਿਆ ਹੀ ਬਾਤਾਂ, ਦੋ ਸੌ ਰੁਪਏ 'ਚ, ਇਹ ਵੀ ਦੋ ਸੌ ਰੁਪਏ 'ਚ। ਇੱਕ ਆਹ ਇੱਧਰ ਟੰਗੀ ਆ, ਆਏ ਹਾਏ, ਇਹ ਵੀ ਦੋ ਸੌ ਰੁਪਈਏ 'ਚ। ਇਹ ਇੱਥੇ ਹੋਰ ਵੀ ਪਈਆਂ, ਦਿਖਾਓ ਜੀ, ਹੋਰ ਦਿਖਾਓ। ਦੋ ਸੌ ਦੋ ਸੌ ਰੁਪਏ 'ਚ, ਆਹ ਹਾ ਵਾਹ ਜੀ ਵਾਹ।
ਦੇਖੋ ਸ਼ਾਰਟ ਆ ਜਾਓ। ਆਹ ਦੇਖੋ,
ਆਹ ਇੱਧਰ ਵੀ ਰੱਖੀਆਂ, ਆ ਦੋ ਸੌ ਰੁਪਏ 'ਚ ਛਾੜ ਲਓ ਜੀ, ਸਕਰੀਨਸ਼ਾਟ ਲੈ ਲਓ, ਦੋ ਸੌ ਰੁਪਈਆ। ਸੌਰੀ, ਟੌਪ ਸ਼ੌਪ ਸਬਜ਼ੀ ਮੰਡੀ ਦੇ ਕੋਲ। ਹੋਰ ਭਾਈ ਇਸ ਤੋਂ ਇਲਾਵਾ?
ਸ਼ੋਰਟਸ ਜੀ, ਨਿੱਕਰਾਂ, ਨਿੱਕਰ ਆਈ ਜੀ ਦੋ ਸੌ ਰੁਪਏ, ਦੋ ਸੌ ਰੁਪਏ, ਜਿੰਨੀ ਮਰਜ਼ੀ, ਦੋ ਸੌ ਰੁਪਏ ਜੀ।
ਨਿੱਕਰਾਂ, ਵਾਹ ਜੀ ਵਾਹ, ਵਾਹ ਜੀ ਵਾਹ, ਦੋ ਸੌ ਰੁਪਈਆ, ਦੋ ਸੌ ਰੁਪਈਆ, ਦੋ ਸੌ ਰੁਪਈਆ।
ਆਹ ਦੇਖੋ ਨਾਈਕੀ ਦੀ
ਆ ਇੱਥੇ ਰੱਖ, ਕੁਆਲਿਟੀ ਪੂਰੀ ਬਿਲਕੁਲ, ਕੱਪੜਾ ਕੱਪੜਾ ਬਹੁਤ ਵਧੀਆ।
ਕੁਆਲਿਟੀ ਹੋਊਗੀ ਜੀ, ਕੁਆਲਿਟੀ ਕੁਆਲਿਟੀ ਪੂਰੀ ਹੋਊਗੀ, ਕੁਆਲਿਟੀ ਕੱਪੜਾ ਬਹੁਤ ਵਧੀਆ ਹੋਊਗਾ, ਕੋਟਨ ਚ ਆ, ਡਰਾਈ ਫਿਟ ਚ ਆ, ਕੱਪੜਾ ਸਾਰਾ ਵਧੀਆ ਹੋਊਗਾ, ਦੋ ਸੌ ਰੁਪਏ ਚ।
ਵਾਹ ਜੀ ਵਾਹ, ਨਿੱਕਰ ਦੋ ਸੌ ਰੁਪਏ ਦੇ ਵਿੱਚ ਭਈਆ, ਇਹ ਵੀ ਟੌਪ ਦੀ ਆ, ਦੋ ਸੌ ਰੁਪਏ 'ਚ। ਭਾਜੀ ਇੱਕ ਹੋਰ ਥੋੜ੍ਹੀ ਜਿਹੀ ਗੱਲ ਕਰਨੀ ਤੁਹਾਡੇ ਨਾਲ।
ਹਾਂਜੀ ਦੱਸੋ ਜੀ।
ਭਾਈ ਇੱਧਰ ਆ ਆ ਕੀ ਰੱਖਿਆ ਆਪਾਂ, ਸਮਾਨ ਰੱਖਿਆ, ਇਹ ਗਿਫਟ ਹੈ ਇਹ ਹਾਂ, ਸਾਡੇ ਲਈ ਕੁਛ ਨਹੀਂ।
ਇਹ ਗਿਫਟ ਆ ਜੀ, ਇਹ ਗਿਫਟ ਆ। ਹਾਂਜੀ ਹਾਂਜੀ, ਇਹ ਜਿਹੜੇ ਪਹਿਲੇ ਪੰਜਾਹ ਗਾਹਕ ਉਹਨਾਂ ਲਈ, ਤੁਹਾਨੂੰ ਵੀ ਦਵਾਂਗੇ, ਜਿਹੜੇ ਪਹਿਲੇ ਪੰਜਾਹ ਗਾਹਕ ਆਊਗੇ ਉਹਨਾਂ ਲਈ ਆ ਜੀ ਇਹ।
ਪਹਿਲੇ ਪੰਜਾਹ ਗਾਹਕ, ਉਹ ਕਿੱਦਾਂ ਪਤਾ ਲੱਗੂਗਾ ਜੀ?
ਹਾਂਜੀ, ਪਹਿਲੇ ਪੰਜਾਹ ਗਾਹਕ ਉਹ ਅਸੀਂ ਲਿਖੀ ਨੇ ਤੇ ਜਿਹੜੇ ਪਹਿਲੇ ਪੰਜਾਹ ਗਾਹਕ ਆ ਗਏ।
ਪਹਿ- ਪਹਿਲੇ ਪੰਜਾਹ ਆ ਕਿੰਨੇ ਮਾਲ ਤੇ ਆ, ਕਿੰਨਾ ਸਮਾਂ?
ਹਾਂਜੀ, ਇਹ ਜਿੱਦਾਂ ਹੁਣ ਕੋਈ ਪੰਜ ਆਈਟਮਾਂ ਲਊ, ਪੰਜ ਛੇ ਆਈਟਮਾਂ ਲਊਗਾ, ਉਹਨੂੰ ਇੱਕ ਨਾਲ ਗਿਫਟ ਦੇਈ ਜਾਵਾਂਗੇ।
ਪੰਜ ਟੀ-ਸ਼ਰਟਾਂ ਲਾਉਂਗੇ ਤੇ ਇੱਕ ਗਿਫਟ ਹੋਰ ਨਾਲ ਕਰਤਾ ਜੀ। ਜਿਹੜਾ ਵੀਡੀਓ ਏਕਤਾ ਲਹਿਰ ਦੀ ਸ਼ੇਅਰ ਕਰੂਗਾ, ਸ਼ੇਅਰ ਕਰਨੀ ਹੈ ਇਸੇ ਦੁਕਾਨ ਤੇ ਆ ਕੇ। ਦੋ ਸੌ ਰੁਪਏ ਦੀ ਆਈਟਮ ਆ, ਸਿਰਫ ਦੋ ਸੌ ਰੁਪਏ 'ਚ ਨਕੋਦਰ ਸ਼ਹਿਰ ਦੇ ਵਿੱਚੋਂ ਕੁਛ ਨਹੀਂ ਮਿਲਣਾ ਦੋ ਸੌ ਰੁਪਏ ਦੀ ਕੋਈ।
ਨਿੱਕਰ ਦੇਖੋ ਜੀ, ਕੋਟਨ ਦੀ ਨਿੱਕਰ ਆ, ਦੋ ਸੌ ਰੁਪਏ ਦੀ ਸਰ, ਦੋ ਸੌ ਰੁਪਏ ਦੀ।
ਵਾਹ ਜੀ ਵਾਹ, ਨਿੱਕਰ ਦੇਖੋ ਜੀ, ਕਿੰਨੇ ਦੀ ਜੀ ਇਹ? ਦੋ ਸੌ ਰੁਪਏ 'ਚ।
ਆਹ ਦੇਖੋ, ਆਹ ਦੇਖੋ।
ਆ ਲਿਆਓ ਜੀ, ਦੋ ਸੌ ਰੁਪਏ 'ਚ, ਸਿਰਫ ਦੋ ਸੌ ਰੁਪਏ 'ਚ। ਛਾਂਟ ਲਓ ਜੀ ਦੋ ਸੌ ਰੁਪਏ 'ਚ। ਰੇਟ ਦੱਸੀ ਜਾ, ਬੋਲੀ ਜਾਓ ਨਾਲ ਨਾਲ।
ਹਾਂਜੀ ਹਾਂਜੀ, ਦੋ ਸੌ ਰੁਪਏ, ਦੋ ਸੌ ਰੁਪਏ।
ਦੋ ਸੌ ਰੁਪਈਏ, ਬੋਲੀ ਜਾਓ ਜੀ।
ਆਹ ਲਓ ਦੋ ਸੌ ਰੁਪਏ ਜੀ, ਦੋ ਸੌ।
ਦੋ ਸੌ ਰੁਪਈਆ, ਇਹ ਇਹ ਵੀ ਦੋ ਸੌ ਰੁਪਈਆ।
ਇਹ ਇੱਕ ਮੈਂ ਗੱਲ ਕਲੀਅਰ ਕਰਦਾ, ਇਹ ਸਿਰਫ ਦੁਕਾਨਦਾਰ ਲਈ ਨਹੀਂ ਹੈਗੀ, ਇਹ ਬਸ ਮਤਲਬ ਕਿ ਕਸਟਮਰ ਲਈ ਆ। ਕਸਟਮਰ ਲੈਣ ਆਵੇ, ਚਾਹੇ ਪੰਜ ਦੀਆਂ ਛੇ ਆਈਟਮਾਂ ਲੈ ਜਾਵੇ, ਦੁਕਾਨਦਾਰ ਨਾ ਕੱਢੇ ਆ ਕੇ ਨਾ ਕੋਈ ਦੁਕਾਨਦਾਰ ਆ ਕੇ ਜਿੱਦਾਂ ਪੀਸ ਲੈ ਜਾਵੇ ਨਾ, ਦੁਕਾਨਦਾਰ ਲਈ ਨਹੀਂ।
ਹਾਂ, ਬਿਲਕੁਲ ਜ਼ਰੂਰੀ ਹੈ ਜੀ, ਇਹ ਜ਼ਰੂਰੀ ਦੱਸਣਾ ਤੇ ਵੀ ਸਿਰਫ ਜਿਹੜੇ ਗਾਹਕਾਂ ਦੇ ਲਈ ਹੈ, ਇਹ ਦੁਕਾਨਦਾਰਾਂ ਦੇ ਲਈ ਨਹੀਂ।
ਜੋਗਰ ਆ ਜੀ ਢਾਈ, ਜੋਗਰ ਢਾਈ ਸੌ ਰੁਪਏ।
ਇਹ ਨਹੀਂ ਵੀ ਦੁਕਾਨਦਾਰ ਆ ਕੇ ਸਾਰਾ ਛਾਂਟ ਲੈਣ।
ਆ ਲਓ ਜੋਗਰ ਢਾਈ ਸੌ ਰੁਪਏ ਜੀ, ਢਾਈ ਸੌ ਰੁਪਏ ਦੇ ਵਿੱਚ ਜੋਗਰ।
ਹਾਂ, ਵਾਹ ਜੀ ਵਾਹ, ਢਾਈ ਸੌ ਰੁਪਏ ਚੋਂ। ਵਾਹ ਜੀ ਵਾਹ, ਇਹ ਚ ਕਿਹੜੇ ਕਿਹੜੇ ਹੋਰ ਡਿਜ਼ਾਈਨ ਆ, ਕਿਹੜੇ ਦਿਖਾ ਦਿਓ ਸਾਰੇ।
ਬਹੁਤ ਡਿਜ਼ਾਈਨ ਹੈ ਇਹਦੇ ਵਿੱਚ, ਕਾਫੀ ਡਿਜ਼ਾਈਨ।
ਵਾਹ ਜੀ ਵਾਹ, ਆਹ ਦੇਖੋ ਜੀ, ਆਹ ਹੈ ਸਾਈਜ਼ ਦੇਖੋ, ਸਿਰਫ ਦੋ ਸੌ ਰੁਪਈਆ। ਹਜ਼ਾਰ ਰੁਪਏ ਪੰਜ ਸ਼ਰਟਾਂ ਲਓਗੇ, ਟੀ-ਸ਼ਰਟਾਂ ਲਓਗੇ, ਨਾਲ ਗਿਫਟ ਮਿਲੂਗਾ। ਸ਼ਰਤ ਹੈ ਵੀਡੀਓ ਇੱਥੇ ਆ ਕੇ ਸ਼ੇਅਰ ਕਰਨੀ ਪਊਗੀ। ਦੁਕਾਨ ਤੇ ਆ ਕੇ ਜਿਹੜਾ ਸ਼ੇਅਰ ਕਰੂਗਾ ਉਹਨੂੰ ਦਿਆ ਦਿੱਤਾ ਜਾਣਗਾ।
ਹਾਂਜੀ, ਆਹ ਦੇਖੋ ਹਾਫ ਸ਼ਰਟ, ਹਾਫ ਸ਼ਰਟ ਹੈਗੀ ਹੈ ਜੀ, ਇਹ ਵੀ ਦੋ ਸੌ ਰੁਪਏ ਹਾਫ ਸ਼ਰਟ ਹੈ ਜੀ, ਹਾਫ ਸ਼ਰਟ ਦੋ ਸੌ ਰੁਪਏ ਜੀ, ਦੋ ਹਾਂਜੀ ਦੋ ਸੌ ਰੁਪਏ।
ਵਾਹ ਜੀ ਵਾਹ, ਇਹ ਵੀ ਦੋ ਸੌ ਰੁਪਏ। ਹਾਂ, ਵਾਹ ਜੀ ਵਾਹ, ਦੋ ਸੌ ਰੁਪਈਏ, ਦੋ ਸੌ ਰੁਪਈਏ।
ਆਹ ਕਲਰ ਦੇਖੋ ਸਾਰੇ ਹੈਗੇ ਇਹਦੇ ਵਿੱਚ,
ਵਾਹ ਜੀ ਵਾਹ, ਆ ਇੱਥੇ ਰੱਖ। ਵਾਹ ਜੀ ਵਾਹ, ਬਹੁਤ ਸੋਹਣੇ ਸੋਹਣੇ ਡਿਜ਼ਾਈਨ।
ਪੈਕਿੰਗ ਨਿਊ ਮਾਲ ਹੋਊਗਾ, ਸਾਈਜ਼ ਲਿਖੇ ਹੋਣਗੇ ਜੀ, ਨਿਊ ਮਾਲ।
ਭਾਜੀ ਕਈ ਵਾਰ ਤਾਂ ਕਹਿੰਦੇ ਜੋਤੀ ਚੌਂਕ ਤੋਂ ਮਾਲ ਲਿਆ ਕੇ ਵੇਚਦੇ, ਨਹੀਂ ਹੋਊਗਾ, ਸਾਰੇ ਟੈਗ ਲੱਗੇ ਹੋਣਗੇ ਕੱਲੇ ਕੱਲੇ ਦੇ।
ਨਹੀਂ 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 ਨਹੀਂ, ਸਾਰਾ ਟੈਗ ਲੱਗੇ ਹੋਣਗੇ ਜੀ, ਸਾਰੇ ਟੈਗ ਲੱਗਣ, ਫਰੈਸ਼ ਮਾਲ ਹੋਊਗਾ, ਫਰੈਸ਼ ਮਾਲ ਆ।
ਫਰੈਸ਼ ਮਾਲ ਸਿਰਫ ਦੋ ਸੌ ਰੁਪਏ 'ਚ।
ਹਾਂਜੀ, ਦੋ ਸੌ ਰੁਪਏ, ਦੋ ਸੌ।
ਵਾਹ ਜੀ ਵਾਹ, ਗਰਮੀ ਬਹੁਤ ਪੈ ਰਹੀ ਆ, ਗਰਮੀ ਦੇ ਨਾਲ ਬਿਲਕੁਲ ਬੁਰਾ ਹਾਲ ਆ। ਔਰ ਟੀ-ਸ਼ਰਟਾਂ ਦੀ ਭਾਜੀ ਨੇ, ਭਾਜੀ ਸਾਈਜ਼ ਕਿਹੜੇ ਕਿਹੜੇ ਮਿਲੂਗੇ ਟੀ-ਸ਼ਰਟਾਂ 'ਚ?
ਸਾਈਜ਼ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਆ ਜੀ, ਡਬਲ ਟ੍ਰਿਪਲ ਐਕਸਲ ਤੱਕ।
ਐਮ ਐਮ ਤੋਂ ਲੈ ਕੇ,
ਹਾਂਜੀ, ਜਿੱਦਾਂ ਖਾਸ ਕੋਈ ਨੂੰ ਟ੍ਰਿਪਲ ਐਕਸਲ ਚਾਹੀਦੀ ਨਾ, ਉੱਧਰ ਲੱਗੀ ਉਹ ਤੁਹਾਨੂੰ ਦਿਖਾਣਾ ਆਜੋ। ਟ੍ਰਿਪਲ ਐਕਸਲ ਸਾਈਜ਼ ਹੈ, ਵੱਡੇ ਸਾਈਜ਼, ਕਿਸੇ ਨੂੰ ਵੱਡੇ ਸਾਈਜ਼ ਚਾਹੀਦੇ ਉਹ ਵੀ ਦੋ ਸੌ ਰੁਪਏ।
ਆਓ ਜੀ ਆਓ, ਟ੍ਰਿਪਲ ਐਕਸਲ। ਵਾਹ ਜੀ ਵਾਹ, ਆਹ ਸਾਈਜ਼ ਦੇਖੋ, ਆਹ ਸਾਈਜ਼ ਤੇ ਕੈਮਰਾ ਮਾਰੋ।
ਹਾਂਜੀ, ਫੋਰ ਐਕਸਲ, ਟ੍ਰਿਪਲ ਐਕਸਲ ਸਾਰੇ ਸਾਈਜ਼ ਹੈਗੇ ਇਹਦੇ।
ਵਾਹ ਜੀ ਵਾਹ, ਵਾਹ ਜੀ ਵਾਹ, ਸਾਰੇ ਸਾਈਜ਼ ਹੈਗੇ ਜੀ, ਕਹਿੰਦੇ ਸਾਰੇ ਸਾਈਜ਼ ਪਏ ਆ।
ਆਹ ਦੇਖੋ ਸਾਰੀ
ਛਾਂਟ ਲਓ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਜਿਹੜਾ ਘੱਟੋ ਘੱਟ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ ਇਸ ਦੁਕਾਨ ਤੇ ਆ ਕੇ, ਵੀਡੀਓ ਇਸੇ ਦੁਕਾਨ ਤੇ ਆ ਕੇ ਸ਼ੇਅਰ ਕਰੂਗਾ ਇਹਨਾਂ ਦੇ ਸਾਹਮਣੇ, ਉਹਨੂੰ ਨਾਲ ਇੱਕ ਗਿਫਟ ਬਿਲਕੁਲ ਫ੍ਰੀ।
ਪਜਾਮੇ ਦਾ
ਦੋ ਸੌ ਰੁਪਏ 'ਚ ਕੁਛ ਨਹੀਂ ਆਉਂਦਾ ਅੱਜ ਕੱਲ੍ਹ, ਦੋ ਸੌ ਰੁਪਏ 'ਚ ਕੁਛ ਨਹੀਂ ਆਉਂਦਾ, ਕੱਪੜਾ ਨਹੀਂ ਆਉਂਦਾ। ਇਹ ਜਿਹੜੀ ਟੀ-ਸ਼ਰਟ ਆ ਤੁਹਾਨੂੰ ਦੋ ਸੌ ਰੁਪਏ 'ਚ ਮਿਲਣ ਜਾ ਰਹੀ ਆ, ਦੋ ਸੌ ਰੁਪਏ 'ਚ। ਆਓ, ਪਿਛਲੇ ਸਾਲ ਵੀ ਇਹਨਾਂ ਨੇ ਸੇਲ ਆਈ ਸੀ, ਉਹ ਬੱਖੀਆਂ ਉੱਡ ਗਈਆਂ, ਫਟਾਫਟ ਮਾਲ ਵਿਕ ਗਿਆ। ਮੈਨੂੰ ਲੱਗਦਾ ਭਾਜੀ ਐਤਕੀ ਵੀ ਤੁਹਾਡੇ ਕੋਲ ਸਾਂਭ ਨਹੀਂ ਹੋਣਾ ਕੰਮ, ਹੈਂ, ਡਬਲ ਹੋ ਜਾਣਾ ਨਾ।
ਹਾਂਜੀ ਹਾਂਜੀ, ਇੱਦਾਂ ਹੀ ਹੋਣਾ, ਇੱਦਾਂ ਹੀ ਜ਼ਿਆਦਾ ਹੋਣਾ, ਡਬਲ ਹੋ ਜਾਣਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ ਮਾਲ ਕਿੰਨਾ ਕੁ ਆਪਣੇ ਕੋਲ?
ਮਾਲ ਹੈਗਾ, ਸਟਾਕ ਹੈਗਾ ਜੀ, ਤੁਹਾਡੇ ਸਾਹਮਣੇ ਹੀ ਖੋਲ ਦੇਵੇ ਮਾਲ।
ਨਹੀਂ ਸਟਾਕ ਦਾ ਵੀ ਭਾਜੀ, ਸਟਾਕ ਤਾਂ ਪਿਛਲੀ ਵਾਰ ਵੀ ਤੁਸੀਂ ਕਿਹਾ ਹੈਗਾ ਆ, ਹੈਂ ਸਟਾਕ ਬਿਲਕੁਲ ਜੀ, ਇਹ ਵਾਅਦਾ ਕਰ ਰਹੇ ਆ ਪਰ ਅਸੀਂ ਵਾਅਦਾ ਨਹੀਂ ਕਰਦੇ।
ਨਹੀਂ, ਉਹ ਮਿਲੀ ਜਾਊਗਾ, ਹੋ ਜਾਊਗਾ, ਮਿਲੂਗਾ ਜੀ ਜਿੰਨਾ ਮਰਜ਼ੀ।
ਸਟਾਕ ਜਿੰਨੀ ਦੇਰ ਹੈਗਾ ਇੱਥੇ ਸਮਾਨ ਉਨੀ ਦੇਰ ਤੱਕ ਮਿਲੂਗਾ। ਬਿਲਕੁਲ ਜੀ, ਤੁਸੀਂ ਆਉਣਾ, ਸਾਰਾ ਦਿਖਾ ਦਿਓ ਜੀ, ਇੱਕ ਵਾਰ ਫੇਰ ਦਿਖਾ ਦਿਓ।
ਪਜਾਮਾ ਢਾਈ ਸੌ ਰੁਪਇਆ ਜੀ, ਪਜਾਮਾ ਢਾਈ ਸੌ ਰੁਪਇਆ, ਬਾਕੀ ਆਈਟਮ ਸਾਰੀ ਦੋ ਸੌ ਰੁਪਇਆ।
ਪਜਾਮਾ ਵੀ ਦੇਖ ਲਓ ਢਾਈ ਸੌ ਰੁਪਏ ਇੱਕ ਪਜਾਮਾ ਜਿਹੜਾ ਇਹ ਵਾਲਾ, ਇਹ ਵਾਲਾ ਢਾਈ ਸੌ ਰੁਪਏ ਦਾ ਆ। ਟੀ-ਸ਼ਰਟ ਬੰਦ ਗਲੇ ਵਾਲੀ ਲੈ ਲਓ, ਖੁੱਲੇ ਗਲੇ ਵਾਲੀ ਲੈ ਲਓ, ਸਿਰਫ ਤੇ ਸਿਰਫ ਦੋ ਸੌ ਰੁਪਏ ਦੀ। ਆ ਚੱਕ ਲਓ ਮੁੰਡਿਓ ਸਾਰੇ ਇੱਕ ਇੱਕ ਟੀ-ਸ਼ਰਟ ਯਾਰ, ਦਿਖਾ ਦਈਏ ਦੁਬਾਰਾ ਆਪਾਂ, ਸਾਰੇ ਚੱਕ ਲਓ ਯਾਰ। ਵਾਹ ਜੀ ਵਾਹ, ਇਹ ਪਜਾਮਾ ਜੀ, ਆਹ ਵਾਹ ਜੀ ਵਾਹ, ਇਹ ਢਾਈ ਸੌ ਰੁਪਏ ਦਾ ਆ। ਦਿਖਾ ਵੀਰੇ ਦਿਖਾ, ਆਹ ਦੇਖੋ ਜੀ ਦੋ ਸੌ ਰੁਪਏ ਦੇ ਵਿੱਚ ਟੀ-ਸ਼ਰਟ, ਆ ਵੀ ਦੋ ਸੌ ਰੁਪਏ ਦੀ ਟੀ-ਸ਼ਰਟ, ਆ ਵੀ ਦੋ ਸੌ ਰੁਪਏ ਦੀ ਟੀ-ਸ਼ਰਟ। ਤੇ ਕਿੱਥੋਂ ਮਿਲੂਗੀ?
ਟੌਪ ਸ਼ੌਪ ਤੋਂ ਨਕੋਦਰੋਂ ਜੀ, Nakodar, double nine double eight one five zero three four eight.
Phone number, ਦੁਕਾਨ ਖੋਲ੍ਹਣ ਦਾ ਟਾਈਮ
ਦਸ ਤੋਂ ਲੈ ਕੇ ਅੱਠ ਵਜੇ ਤੱਕ ਜੀ।
ਦਸ ਤੋਂ ਲੈ ਕੇ ਅੱਠ ਵਜੇ ਤੱਕ। ਰੌਣਕਾਂ ਹੀ ਰੌਣਕਾਂ ਨਕੋਦਰ ਸ਼ਹਿਰ ਦੇ ਵਿੱਚ, ਸਬਜ਼ੀ ਮੰਡੀ ਦੇ ਮੰਡੀ ਦੇ ਕੋਲ ਟੌਪ ਸ਼ੌਪ, ਜਿਨ੍ਹਾਂ ਨੇ ਪਿਛਲੀ ਵਾਰ ਵੀ ਧਮਾਕਾ ਕੀਤਾ, ਅੱਜ ਫੇਰ ਧਮਾਕਾ ਕਰ ਰਹੇ ਆ। ਦੋ ਸੌ ਰੁਪਏ ਦੀ ਇੱਕ ਟੀ-ਸ਼ਰਟ, ਦੋ ਸੌ ਰੁਪਏ ਦਾ ਕੱਪੜਾ ਵੀ ਨਹੀਂ ਆਉਂਦਾ, ਦੋ ਸੌ ਰੁਪਏ ਦਾ ਕੁਛ ਵੀ ਨਹੀਂ ਆਉਂਦਾ। ਜਿਹੜੀ ਮੇਰੇ ਵੀ ਟੀ-ਸ਼ਰਟ ਪਾਈ ਆ, ਇਹਦੇ ਨਾਲ ਦੀ ਵੀ ਤੁਹਾਨੂੰ ਦੋ ਸੌ ਰੁਪਏ ਦੀ ਮਿਲੇਗੀ। ਅਲੱਗ-ਅਲੱਗ ਡਿਜ਼ਾਈਨ ਦੋ ਦੋ ਸੌ ਰੁਪਏ ਨੂੰ, ਪਜਾਮਾ ਢਾਈ ਸੌ ਰੁਪਏ ਨੂੰ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਪੰਜ ਟੀ-ਸ਼ਰਟਾਂ ਜਾਂ ਹਜ਼ਾਰ ਰੁਪਏ ਦਾ ਸਮਾਨ ਲਊਗਾ, ਉਹਨਾਂ ਨੂੰ ਇੱਕ ਗਿਫਟ ਵੀ ਫ੍ਰੀ ਇਨਾਮ ਦਿੱਤਾ ਜਾਊਗਾ। ਭਾਜੀ ਵਾਅਦੇ ਦੇ ਪੱਕੇ?
ਹਾਂਜੀ ਹਾਂਜੀ, ਵਾਅਦਾ ਜੀ, ਵਾਅਦੇ ਵਾਅਦੇ, ਹਾਂਜੀ ਹਾਂਜੀ ਹਾਂਜੀ।
ਬਿਲਕੁਲ ਪੱਕੇ। ਹਾਂਜੀ ਹਾਂਜੀ ਭਾਜੀ,
ਟੀ-ਸ਼ਰਟ ਭਾਜੀ ਉਹਦੇ ਲਈ ਜਿਹੜਾ ਸ਼ੇਅਰ ਕਰਕੇ ਆਊ ਦੋ ਸੌ ਰੁਪਏ ਦੀ।
ਦੋ ਸੌ ਰੁਪਏ ਦੀ।
ਹਾਂ, ਜਿਹੜਾ ਸ਼ੇਅਰ ਕਰਕੇ ਆਊ, ਸ਼ੇਅਰ ਉੱਥੋਂ ਫੇਸਬੁੱਕ ਤੋਂ, ਉਹਦੇ ਵਿੱਚੋਂ ਹਾਂ ਪੇਜ ਉੱਥੇ ਹੁੰਦਾ ਏਕਤਾ ਲਹਿਰ ਦਾ, ਉਹਨੂੰ ਸ਼ੇਅਰ ਕਰੋ, ਦੋ ਸੌ ਰੁਪਏ ਲੈ ਜਾਓ।
ਸ਼ੇਅਰ ਕਿੱਦਾਂ ਕਰਨੀ ਆ? ਤੁਹਾਡੇ
ਹਾਂ, ਸ਼ੇਅਰ ਜ਼ਰੂਰ ਕਰਨਾ।
ਸ਼ੇਅਰ ਧਿਆਨ ਦਿਖਾਉਣਗੇ।
ਹਾਂਜੀ, ਸਾਨੂੰ ਦਿਖਾਣਾ ਪੈਣਾ, ਮੁੰਡੇ ਲੱਗੇ ਆ, ਮੁੰਡਿਆਂ ਨੂੰ ਦਿਖਾਓ ਸ਼ੇਅਰ, ਦੋ ਸੌ ਲੈ ਜਾਓ।
ਵਾਹ ਜੀ ਵਾਹ, ਤਾਂ ਟੌਪ ਸ਼ੌਪ ਤੇ ਮੌਜੂਦ ਹਾਂ ਇਸ ਵਕਤ, ਦੱਸਦੇ ਹਾਂ ਇੱਕ ਵਾਰ ਫੇਰ ਟੌਪ ਸ਼ੌਪ ਤੇ ਮੌਜੂਦ ਹਾਂ, ਸਬਜ਼ੀ ਮੰਡੀ ਚਰਸੀ ਬਾਜ਼ਾਰ ਨਕੋਦਰ। ਟੀ-ਸ਼ਰਟ ਦੋ ਸੌ ਰੁਪਏ ਦੀ, ਪਜਾਮਾ ਢਾਈ ਸੌ ਰੁਪਏ ਦਾ, ਟੀ-ਸ਼ਰਟ ਦੋ ਸੌ ਰੁਪਏ ਦੀ। ਜਿਹੜਾ ਪੰਜ ਟੀ-ਸ਼ਰਟਾਂ ਹਜ਼ਾਰ ਰੁਪਏ ਦਾ ਇੱਥੋਂ ਸਮਾਨ ਲਏਗਾ, ਉਹਨੂੰ ਇੱਕ ਗਿਫਟ ਵੀ ਨਾਲ ਦਿੱਤਾ ਜਾਏਗਾ। ਤਾਂ ਜਲਦੀ ਤੋਂ ਜਲਦੀ ਵੀਡੀਓ ਨੂੰ ਏਕਤਾ ਲਹਿਰ ਤੇ ਸ਼ੇਅਰ ਕਰੋ ਤੇ ਸਿਰਫ ਦੋ ਸੌ ਰੁਪਈਆ ਖਰਚੋ ਤੇ ਟੀ-ਸ਼ਰਟ ਇਦਾਂ ਦੀ ਲੈ ਲਓ ਜਾਂ ਜਿਹੜੇ ਡਿਜ਼ਾਈਨ ਦਿਖਾਏ ਆ ਉਦਾਂ ਦੀ ਲੈ ਲਓ। ਜਲਦੀ ਜਲਦੀ ਪਹੁੰਚੋ ਜੀ। ਇਹਨਾਂ ਨੇ ਵਾਅਦਾ ਕੀਤਾ, ਸਮਾਨ ਬਹੁਤ ਆ, ਮਾਲ ਬਹੁਤ ਆ, ਪਰ ਸਾਡੀ ਕੋਈ ਗਰੰਟੀ ਨਹੀਂ। ਜਿੰਨੀ ਦੇਰ ਇੱਥੇ ਟੀ-ਸ਼ਰਟਾਂ ਸਟਾਕ ਮੌਜੂਦ ਹੋਵੇਗਾ, ਜਲਦੀ ਆਓ ਤੇ ਜਲਦੀ ਲੈ ਕੇ ਜਾਓ। ਭਾਜੀ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਬਹੁਤ ਬਹੁਤ ਧੰਨਵਾਦ ਜੀ।